ਵੋਟਾਂ ਦਾ ਸਮਾਂ ਚੱਲਦਾ ਪਿਆ, ਵੋਟਾਂ ਦਾ ਦੌਰ ਚੱਲਦਾ ਪਿਆ। ਹਰ ਪਾਰਟੀ ਦੇ ਉਮੀਦਵਾਰ ਆਪਣਾ ਚੋਣ ਪ੍ਰਚਾਰ ਕਰਨ ਦੇ ਲਈ ਵੋਟਰਾਂ ਦੇ ਤੱਕਰ ਪਹੁੰਚਦੇ ਹਨ। ਸਾਥੀਓ, ਦੇਖਣਾ ਇਹ ਹੋਵੇਗਾ ਕਿ ਕਿਸ ਦੀ ਝੋਲੀ ਦੇ ਵਿੱਚ ਵੋਟਰ ਇਹ ਜਿੱਤ ਪ੍ਰਾਪਤ ਕਰਨ ਦਾ ਤਾਜ ਕਿਸ ਦੇ ਮੱਥੇ ਦੇ ਵਿੱਚ ਰੱਖਦੇ ਹਨ, ਕਿਸ ਦੇ ਸਿਰ ਦੇ ਵਿੱਚ ਰੱਖਦੇ ਹਨ, ਕਿਹਨਾਂ ਦੇ ਨਸੀਬਾਂ ਦੇ ਵਿੱਚ ਇਹ ਜਿਹੜੀ ਚੀਜ਼ ਹੈਗੀ ਹੈ ਜਿੱਤ ਪ੍ਰਾਪਤ ਲਿਖੀ ਜਾਂਦੀ ਆ। ਅੱਜ ਇੱਥੇ ਪ੍ਰਚਾਰ ਦੇ ਲਈ ਪਾਰਟੀ ਪਹੁੰਚੀ ਹੈ ਬਹੁਜਨ ਸਮਾਜ ਪਾਰਟੀ ਤੋਂ ਪਰਮਜੀਤ ਸਿੰਘ। ਪਰਮਜੀਤ ਸਿੰਘ ਦੋਸਾਂਝ ਜੀ, ਪਿਆਰ ਭਰੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰੇ ਸਤਿਕਾਰਯੋਗ ਸਾਥੀਆਂ ਨੂੰ, ਜੈ ਭੀਮ, ਜੈ ਭਾਰਤ।
ਪਰਮਜੀਤ ਜੀ, ਅੱਜ ਚੋਣ ਪ੍ਰਚਾਰ ਕਰਨ ਦੇ ਲਈ ਇਸ ਨਗਰ ਦੇ ਵਿੱਚ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਆ?
ਹਾਂਜੀ ਸਰ, ਜਿੱਦਾਂ ਕਿ ਆਪ ਸਾਰਿਆਂ ਨੂੰ ਪਤਾ ਹੀ ਆ ਕਿ ਜ਼ਿਲ੍ਹਾ ਪਰਿਸ਼ਦ ਔਰ ਬਲਾਕ ਸਮਿਤੀ ਦੀ ਇਲੈਕਸ਼ਨ ਦੇ ਵਿੱਚ ਜਿਹੜਾ ਆ ਪੂਰਾ ਪੰਜਾਬ ਉਹ ਚੱਲ ਰਿਹਾ। ਇਸੇ ਤਹਿਤ ਸਾਡੇ ਖਟਕੜ ਕਲਾਂ ਜ਼ੋਨ ਦੇ ਵਿੱਚ ਜਿੰਨੇ ਪਿੰਡ ਪੈਂਦੇ ਆ, ਪੈਂਤੀ ਪਿੰਡਾਂ ਦੇ ਵਿੱਚ ਇੱਕ ਪਿੰਡ ਇਹ ਸਾਡਾ ਖਮਾਚੋ ਪਿੰਡ, ਜੋ ਕਿ ਬਹੁਤ ਹੀ ਮਿਸ਼ਨਰੀ ਪਿੰਡ ਆ।
ਜੀ
ਔਰ ਇੱਥੇ ਅਸੀਂ ਸਾਥੀਆਂ ਦੇ ਨਾਲ, ਵਰਕਰਾਂ ਦੇ ਨਾਲ ਔਰ ਵੋਟਰਾਂ ਸਪੋਰਟਰਾਂ ਦੇ ਨਾਲ ਪਿੰਡ ਦੇ ਵਿੱਚ ਡੋਰ ਟੂ ਡੋਰ ਕੀਤਾ, ਜਿੱਥੋਂ ਕਿ ਸਾਨੂੰ ਬਹੁਤ ਵਧੀਆ ਹੁੰਗਾਰਾ ਮਿਲਿਆ। ਔਰ ਲੋਕ ਜਿਹੜੇ ਆ ਉਹ ਅਸਲ ਦੇ ਵਿੱਚ ਨਾ ਹੁਣ ਬਦਲਾਅ ਦੇ ਵੱਲ ਨੂੰ ਹੋਏ ਆ, ਕਿਉਂਕਿ ਉਹਨਾਂ ਨੇ ਬਦਲਾਅ ਵਾਲੇ ਪਹਿਲਾਂ ਜਿਹੜੇ ਆ ਭਾਸ਼ਣ ਜਾਂ ਜਿਹੜੇ ਆ ਬਹੁਤ ਕੁਛ ਇਹੋ ਜਿਹਾ ਦੇਖ ਲਿਆ। ਹੁਣ ਲੋਕਾਂ ਲੋਕ ਚਾਹੁੰਦੇ ਆ ਵੀ ਅਸੀਂ ਇੱਥੋਂ ਜਿਹੜੇ ਆ ਇਹ ਛੋਟੇ ਲੈਵਲ ਤੋਂ, ਜ਼ਿਲ੍ਹਾ ਪਰਿਸ਼ਦ ਤੋਂ ਸ਼ੁਰੂ ਕਰਕੇ ਅੱਗੇ ਐਮ ਐਲ ਏ, ਐਮ ਪੀ ਵੱਲ ਨੂੰ ਜਿਹੜਾ ਜ਼ਰੂਰ ਅਸੀਂ ਬਦਲਾਅ ਦੇ ਵੱਲ ਤੁਰਾਂਗੇ।
ਪਰਮਜੀਤ ਦੋਸਾਂਝ ਜੀ, ਕਿਉਂਕਿ ਸੂਬਾ ਸਰਕਾਰ ਜਿਹੜੀ ਚੱਲਦੀ ਪਈ ਹੈ, ਉਹਨਾਂ ਦੇ ਵੱਲੋਂ ਵੀ ਵੱਡੇ ਵਾਅਦੇ ਹੈ, ਬਦਲਾਅ ਦੇ ਵਾਅਦੇ ਹੈ, ਵਿਕਾਸ ਦੇ ਵਾਅਦੇ ਹੈ, ਕੀ ਕਹਿਣਾ ਚਾਹੁੰਦੇ ਆ?
ਹਾਂਜੀ, ਜੀ ਸਰ, ਬਦਲਾਅ ਦੇ ਵਾਅਦੇ ਆ, ਚਾਹੇ ਉਹਨਾਂ ਦੇ ਵੱਡੇ ਜਿਹੜੇ ਆ ਜੋ ਵੀ ਆ, ਉਹ ਸਾਰਾ ਪ੍ਰੈਕਟੀਕਲੀ ਲੋਕਾਂ ਨੇ ਦੇਖਿਆ ਹੈਗਾ। ਕਿਉਂਕਿ ਵਾਅਦੇ ਕਰਨ ਨੂੰ ਤਾਂ ਕੋਈ ਆਪਾਂ ਜਿੰਨੇ ਮਰਜ਼ੀ ਕਰੀ ਜਾਈਏ, ਪਰ ਜੋ ਪ੍ਰੈਕਟੀਕਲਟੀ ਦੇ ਵਿੱਚ ਗਰਾਊਂਡ ਲੈਵਲ 'ਤੇ ਲੋਕਾਂ ਨੂੰ ਫੇਸ ਕਰਨਾ ਪੈ ਰਿਹਾ, ਉਹ ਅਸਲੀਅਤ ਮੈਂ ਮੈਂ ਸਮਝਦਾ ਕਿਸੇ ਨੂੰ ਦੱਸਣ ਦੀ ਲੋੜ ਨਹੀਂ ਆ। ਕਿਉਂਕਿ ਜੋ ਇਹ ਸਰਕਾਰ ਪਹਿਲਾਂ ਲੋਕਾਂ ਦੇ ਲੈ ਕੇ ਜਿਹੜਾ ਆਪਣੇ ਵਾਅਦੇ ਜਾਂ ਭਾਸ਼ਣ ਇਹਨਾਂ ਨੇ ਕੀਤੇ ਸੀਗੇ ਵੀ ਅਸੀਂ ਸਿਕਿਉਰਟੀਆਂ ਖਤਮ ਕਰਾਂਗੇ, ਵੀ ਆਈ ਪੀ ਸਿਕਿਉਰਿਟੀ ਜਿਹੜੀ ਆ ਉਹ ਉਹ ਘੱਟ ਕਰਾਂਗੇ, ਜਾਂ ਹੋਰ ਬਹੁਤ ਕੁਛ ਅਸੀਂ ਵੀ ਆਈ ਪੀ ਕਲਚਰ ਘੱਟ ਕਰਾਂਗੇ, ਸੋਸ਼ਲ ਸਿਕਿਉਰਿਟੀ, ਇਕਨੋਮਿਕ ਸਿਕਿਉਰਿਟੀ, ਅਤੇ ਉਹ ਸਿਕਿਉਰਿਟੀਆਂ ਨੂੰ ਤੁਸੀਂ ਦੇਖ ਲਓ ਵੀ ਅੱਜ ਜਿਹੜਾ ਆ ਲੋਕ, ਆਮ ਜਨਤਾ ਦਾ ਇਹ ਹਾਲ ਆ ਵੀ ਅਸੀਂ ਨਾ ਛੇ ਵਜੇ ਤੋਂ ਬਾਅਦ ਸ਼ਾਮ ਨੂੰ ਘਰ ਤੋਂ ਬਾਹਰ ਨਹੀਂ ਨਿਕਲ ਸਕਦੇ।
ਕਿਉਂ, ਕੀ ਹੋ ਗਿਆ ਸਰ?
ਜਿਨ੍ਹਾਂ ਦੇ ਪੁੱਤ ਬੱਚੇ ਜਿਹੜੇ ਇੱਥੇ ਮਾੜੇ ਮੋਟੇ ਆਪਣੀ ਕੋਈ ਕੰਮ ਕਾਰੋਬਾਰ ਕਮਾਈ ਕਮਾਈ ਕਰਦੇ ਹੈਗੇ ਆ, ਉਹਨਾਂ ਨੂੰ ਡਰ ਹੁੰਦਾ ਕਿ ਮੈਂ ਜਲਦੀ ਤੋਂ ਜਲਦੀ ਆਪਣੇ ਘਰ ਚਲੇ ਜਾਵਾਂ, ਕਿਉਂਕਿ ਬਾਹਰ ਜਿਹੜਾ ਆ ਅੱਜ ਇੰਨਾ ਜਿਹੜਾ ਸੋਸ਼ਲੀ ਸਿਸਟਮ ਆ ਉਹ ਖਰਾਬ ਹੋ ਚੁੱਕਾ। ਜਿੱਦਾਂ ਕਿ ਤੁਸੀਂ ਆ ਪਿੱਛੇ ਜਿਹੇ ਦੇਖਿਆ ਕਿ ਬੰਗਿਆਂ ਦੇ ਵਿੱਚ ਗੋਲੀ ਚੱਲੀ, ਨਵਾਂ ਸ਼ਹਿਰ ਦੇ ਵਿੱਚ ਗੋਲੀ ਚੱਲੀ, ਹੋਰ ਬੰਗਿਆਂ ਦੇ ਇੱਕ ਦੋ ਏਰੀਏ ਇੱਧਰ ਹੀਮਾ ਸਾਈਡ, ਹੱਪੋਵਾਲ ਸਾਈਡ, ਉੱਥੇ ਵੀ ਗੋਲੀ ਚੱਲੀ। ਸੋ ਇੱਦਾਂ ਦੇ ਔਰ ਆਪਣਾ ਪੰਜਾਬ ਦੇ ਵਿੱਚ ਨਿੱਤ ਦੇਖਦੇ ਹਾਂ ਰੋਜ਼ਾਨਾ ਇਹੋ ਜਿਹੀਆਂ ਜਿਹੜੀਆਂ ਘਟਨਾਵਾਂ ਆ ਉਹ ਦੇਖਣ ਨੂੰ ਮਿਲਦੀਆਂ। ਸੋਸ਼ਲ ਮੀਡੀਆ ਸਾਰਿਆਂ ਦੇ ਹੱਥ ਆ ਔਰ ਇਲੈਕਟ੍ਰੋਨਿਕ ਮੀਡੀਆ ਹੈ, ਪ੍ਰਿੰਟ ਮੀਡੀਆ ਹੈ, ਉੱਥੋਂ ਇਹ ਦਿਸਦਾ ਵੀ ਚਲੋ ਬਾਕੀ ਤਾਂ ਛੱਡੋ, ਅਸੀਂ ਤਾਂ ਜਿਹੜੀ ਸਾਡੀ ਜਾਨ ਮਾਲ ਦੀ ਜਿਹੜੀ ਰਾਖੀ ਆ ਨਾ, ਉਹ ਸਭ ਤੋਂ ਪ੍ਰਾਇਓਰਟੀ ਉਹਦੇ ਉਹਦੇ ਤੇ ਹੋਣੀ ਚਾਹੀਦੀ ਹੈ। ਪਰ ਉਹਦੇ ਤੇ ਵੀ ਸਰਕਾਰ ਦਾ ਕੋਈ ਇੰਨਾ ਵਧੀਆ ਜਿਹੜਾ ਆ ਉਹ ਰੁਖ ਦੇਖਣ ਨੂੰ ਨਹੀਂ ਮਿਲਿਆ। ਲੋਕ ਜਿਹੜੇ ਆ ਸੋਸ਼ਲੀ ਵੀ ਇਨਸਿਕਿਉਰ ਫੀਲ ਕਰਦੇ ਆ ਔਰ ਇਕਨੋਮਿਕਲੀ ਵੀ ਔਰ ਪੋਲੀਟੀਕਲ ਤਾਂ ਹੈਗੇ ਹੀ ਆ।
ਪਰਮਜੀਤ ਸਿੰਘ ਜੀ, ਕਿਉਂਕਿ ਬਾਬਾ ਸਾਹਿਬ ਜੀ ਦੀ ਤਸਵੀਰ ਦੇ ਅੱਗੇ ਖੜੇ ਆ, ਫੋਟੋ ਦੇ ਅੱਗੇ ਖੜੇ ਆ, ਸਾਰੇ ਦਫ਼ਤਰਾਂ ਦੇ ਵਿੱਚ ਲੱਗੀ ਹੈ, ਕੀ ਇਹਦੇ ਸਿਧਾਂਤ ਦੇ ਉੱਪਰ ਪਹਿਰਾ ਦੇਣ ਦੇ ਲਈ ਸਰਕਾਰਾਂ ਚੱਲਦੀਆਂ, ਕੀ ਕਹਿਣਾ ਚਾਹੁੰਦੀਆਂ?
ਜੀ ਸਰ, ਇਹਨਾਂ ਰਹਿਬਰਾਂ ਮਹਾਂਪੁਰਸ਼ਾਂ ਦੀ ਫੋਟੋ ਤਾਂ ਲਾਉਣੀ ਬਹੁਤ ਸੌਖੀ ਆ। ਅੱਜ ਕਾਂਗਰਸ ਵੀ ਬਾਬਾ ਸਾਹਿਬ ਦਾ ਪ੍ਰਚਾਰ ਕਰਦੀ ਆ, ਉਹਨਾਂ ਦੇ ਹਰ ਬੈਨਰ ਤੇ ਫਲੈਕਸ ਤੇ ਬਾਬਾ ਸਾਹਿਬ ਦੀ ਫੋਟੋ ਲੱਗੀ ਹੁੰਦੀ ਆ, ਹੋ ਸਕਦਾ ਦਫ਼ਤਰਾਂ 'ਚ ਵੀ ਲੱਗੀ ਹੋਵੇ, ਪਰ ਜਿਉਂਦੇ ਜੀ ਉਹਨਾਂ ਨੇ ਕੀ ਕੀਤਾ? ਬਾਬਾ ਸਾਹਿਬ ਦਾ ਉਹਨਾਂ ਨੇ ਸਾਰੀ ਉਮਰ ਵਿਰੋਧ ਕੀਤਾ। ਬਾਬਾ ਸਾਹਿਬ ਦਾ ਜਿਹੜਾ ਸਾਰੀ ਉਮਰ ਦਾ ਸੰਘਰਸ਼ ਸੀਗਾ ਉਹ ਕਾਂਗਰਸ ਦੇ ਖਿਲਾਫ ਰਿਹਾ, ਕਾਂਗਰਸ ਦੀਆਂ ਨੀਤੀਆਂ ਦੇ ਖਿਲਾਫ ਰਿਹਾ। ਸੋ ਇਸ ਕਰਕੇ ਇਦਾਂ ਹੀ ਚਾਹੇ ਸਾਹਿਬ ਕਾਂਸ਼ੀ ਰਾਮ ਜੀ ਵੀ ਆ, ਉਹਨਾਂ ਦੇ ਸਮੇਂ ਵੀ ਲੋਕ ਜਿਹੜੇ ਆ ਪੋਲੀਟੀਕਲ ਲੀਡਰ ਆ ਉਹਨਾਂ ਦਾ ਵਿਰੋਧ ਕਰਦੇ ਰਹੇ ਤੇ ਅੱਜ ਉਹਨਾਂ ਨੂੰ ਕਹਿੰਦੇ ਉਹ ਮਹਾਨ ਲੀਡਰ ਸੀਗੇ। ਪਰ ਜਿਹੜੇ ਅਸਲ ਲੋਕ ਉਹਨਾਂ ਦੀ ਰਹਿਬਰਾਂ ਦੀ ਵਿਚਾਰਧਾਰਾ ਨੂੰ ਲੈ ਕੇ ਤੁਰੇ ਹੋਏ ਆ, ਗਰਾਊਂਡ ਲੈਵਲ ਤੇ ਲੋਕਾਂ ਤੱਕ ਪਹੁੰਚਾ ਰਹੇ ਆ, ਉਹ ਆਹ ਲੋਕ ਆ ਜਿਹੜੇ ਮੇਰੇ ਆਸੇ-ਪਾਸੇ ਖੜੇ ਆ। ਉਹ ਲੋਕ ਆ ਇਸ ਵੇਲੇ ਜੋ ਪਿੰਡਾਂ ਦੇ ਵਿੱਚ ਨੀਲਾ ਝੰਡਾ ਲੈ ਕੇ, ਹਾਥੀ ਨਿਸ਼ਾਨ ਲੈ ਕੇ ਘਰ ਘਰ ਪਹੁੰਚ ਰਹੇ ਆ, ਦੱਸ ਰਹੇ ਆ ਲੋਕਾਂ ਨੂੰ ਕਿ ਇਹਨਾਂ ਲੋਕਾਂ ਦੀ ਦੀਆਂ ਚਾਲਾਂ ਤੋਂ ਸੁਚੇਤ ਹੋ ਜਾਓ, ਤੁਹਾਨੂੰ ਦਿਖਾਇਆ ਕੁਝ ਹੋਰ ਜਾ ਰਿਹਾ, ਅਸਲ ਦੇ ਵਿੱਚ ਕੁਝ ਹੋਰ ਆ। ਕੱਲਾ ਬਾਬਾ ਸਾਹਿਬ ਦੀ ਫੋਟੋ ਨਾਲ ਲਾ ਲੈਣਾ ਹੀ ਉਹਨਾਂ ਦੀ ਮਹਾਨਤਾ ਵੱਲ ਨੂੰ ਤੁਰਨ ਨਹੀਂ ਆ। ਉਹਨਾਂ ਦੀ ਆਈਡੀਓਲੋਜੀ ਨੂੰ ਅਡਾਪਟ ਕਰਕੇ, ਉਹਨਾਂ ਦੇ ਕਹੇ ਹੋਏ ਗੱਲਾਂ ਨੂੰ ਅਡਾਪਟ ਕਰਕੇ ਸਰਬ ਸਮਾਜ ਦੇ ਹਿੱਤ ਵਿੱਚ ਜੋ ਸਰਬ ਸਰਬੱਤ ਦੇ ਭਲੇ ਲਈ ਕਾਨੂੰਨ ਬਣ, ਜਿਹਦੇ ਵਿੱਚ ਕਿਸੇ ਨਾਲ ਕੋਈ ਊਚ ਨੀਚ, ਜਾਤ ਪਾਤ, ਰੰਗ ਰੰਗ ਭੇਦ ਦਾ ਕੋਈ ਨਸਲੀ ਵਿਤਕਰਾ ਨਾ ਹੋਵੇ, ਸਾਰਿਆਂ ਲਈ ਬਰਾਬਰ ਦੇ ਹੱਕ ਹੋਣ, ਇਹ ਆ ਬਾਬਾ ਸਾਹਿਬ ਦੀ ਅਸਲ ਵਿਚਾਰਧਾਰਾ।
ਦੋਸਾਂਝ ਜੀ, ਆਵਾਜ਼ ਜਿਹੜੀ ਹੈਗੀ ਹੈ ਇਹਨਾਂ ਵੋਟਰਾਂ ਦੀ ਤੁਹਾਡੀ ਝੋਲੀ ਦੇ ਵਿੱਚ ਜੇ ਜਿੱਤ ਪ੍ਰਾਪਤ ਕਰਦੇ, ਵੇਖਣਾ ਵੋਟਰਾਂ ਨੇ ਹੈ ਕਿ ਇਹਨਾਂ ਦੀ ਆਵਾਜ਼ ਅੱਗੇ ਸਰਕਾਰ ਤੱਕ ਪਹੁੰਚਾ ਪਾਉਂਗੇ, ਕਿਉਂਕਿ ਵੋਟਰਾਂ ਨੂੰ ਤਾਂ ਕੰਮ ਚਾਹੀਦਾ ਹੁੰਦਾ ਜਾਂ ਨੌਕਰੀਆਂ ਬੱਚਿਆਂ ਨੂੰ ਚਾਹੀਦੀਆਂ ਹੁੰਦੀਆਂ, ਕਿੰਨੀ ਕੁ ਆਵਾਜ਼ ਪਹੁੰਚਾ ਪਾਉਂਗੇ?
ਜੀ ਜੀ ਸਰ, ਮੈਂ ਨਾ ਤੁਹਾਨੂੰ ਇੱਕ ਸਿੰਪਲ ਗੱਲ ਦੱਸਦਾ। ਅਸੀਂ ਪਿੰਡਾਂ ਦੇ ਵਿੱਚ ਪ੍ਰਚਾਰ ਕਰਨ ਗਏ ਪ੍ਰਚਾਰ ਕਰਨ ਗਏ ਤੇ ਮੈਂ ਉਹਨਾਂ ਨੂੰ ਪੁੱਛਿਆ ਵੀ ਤੁਸੀਂ ਇਹ ਜਿਹੜੀਆਂ ਵੋਟਾਂ ਆ, ਪਹਿਲਾਂ ਤਾਂ ਲੋਕਾਂ ਨੂੰ ਇਹੀ ਨਹੀਂ ਪਤਾ ਕਿ ਇਹ ਵੋਟ ਹੈ ਕਿਹਦੀ ਆ, ਕਿਉਂਕਿ ਇਹ ਜਿਹੜਾ ਮਹਿਕਮਾ ਆ ਜਾਂ ਜਿਹੜਾ ਇਹ ਅਹੁਦਾ ਆ, ਇਹ ਸਰਕਾਰ ਨੇ ਬਹੁਤਾ ਪ੍ਰਭਾਵਸ਼ਾਲੀ ਨਹੀਂ ਰਹਿਣ ਦਿੱਤਾ। ਮੈਂ ਉਹਨਾਂ ਨੂੰ ਪੁੱਛਿਆ, ਮੈਂ ਕਿਹਾ ਤੁਸੀਂ ਜਾਣਦੇ ਆ ਕਿ ਤੁਹਾਡੇ ਪਿੰਡ ਦਾ ਪਹਿਲਾ ਜ਼ਿਲ੍ਹਾ ਪ੍ਰੀਸ਼ਦ ਕੌਣ ਸੀਗਾ? ਕਹਿੰਦੇ ਨਹੀਂ ਜਾਣਦੇ, ਕਿਉਂਕਿ ਵਿਚਰੇ ਨਹੀਂ ਲੋਕਾਂ ਦੇ ਵਿੱਚ। ਠੀਕ ਹੈ, ਜਿੱਤ ਕੇ ਆਪੋ ਆਪਣੇ ਘਰੇ ਬਹਿ ਗਏ। ਜਦੋਂ ਕਿ ਜਿਹੜੀ ਜ਼ਿਲ੍ਹਾ ਪ੍ਰੀਸ਼ਦ ਦਾ ਅਹੁਦਾ ਆ ਜਾਂ ਜਿਹੜਾ ਜ਼ਿਲ੍ਹਾ ਪ੍ਰੀਸ਼ਦ ਦਾ ਸਟੇਟਸ ਆ ਔਰ ਜੋ ਉਹਦੇ ਕੰਮ ਆ, ਜੋ ਉਹਦਾ ਕਾਰਜ ਖੇਤਰ ਆ, ਜੋ ਉਹਦੇ ਵਿੱਚ ਆਉਂਦਾ ਆ, ਉਹ ਚਾਹਣ ਤਾਂ ਆਪਣੇ ਹਲਕਾ, ਆਪਣੇ ਜ਼ੋਨ ਦਾ ਜਾਂ ਜਿੰਨੇ ਵੀ ਉਹਨਾਂ ਦੇ ਜ਼ੋਨ ਵਿੱਚ ਪਿੰਡ ਪੈਂਦੇ ਆ, ਉਹਨਾਂ ਦਾ ਆਪਣੇ ਪੱਧਰ ਤੇ ਬਹੁਤ ਵਧੀਆ ਢੰਗ ਨਾਲ ਵਿਕਾਸ ਕਰਵਾ ਸਕਦੇ ਆ। ਸੋ ਇਹਨਾਂ ਸਾਰੀਆਂ ਗੱਲਾਂ ਤੋਂ ਮੇਰੀ ਪ੍ਰਾਇਓਰਟੀ ਇਹ ਰਹੂਗੀ ਕਿ ਅਗਰ ਸਾਰੇ ਇਸ ਜ਼ੋਨ ਦੇ ਵੋਟਰ ਸਪੋਰਟਰ ਮੈਨੂੰ ਸਪੋਰਟ ਕਰਨ ਤਾਂ ਅਸੀਂ ਜਿੱਤ ਕੇ ਸਭ ਤੋਂ ਪਹਿਲਾਂ ਤਾਂ ਇਹਦੇ ਬਾਰੇ ਦੱਸਾਂਗੇ ਕਿ ਜ਼ਿਲ੍ਹਾ ਇੱਕ ਜ਼ਿਲ੍ਹਾ ਪ੍ਰੀਸ਼ਦ ਕਰ ਕੀ ਸਕਦਾ, ਉਹ ਤੁਹਾਡੇ ਲਈ ਕੀ ਕਰ ਸਕਦਾ, ਕੀ ਤੁਹਾਡੇ ਪਿੰਡ ਲਈ, ਪਿੰਡ ਦੇ ਜਿਹੜੇ ਸੋਸ਼ਲੀ ਕੰਮ ਹੈਗੇ ਆ, ਚਾਹੇ ਉਹ ਕਿਸੇ ਸਕੂਲ ਦਾ ਆ, ਲਾਇਬ੍ਰੇਰੀ ਦਾ ਆ, ਧਰਮਸ਼ਾਲਾ, ਹਾਂਜੀ ਹਾਂਜੀ ਕਰਾ ਸਕਦੇ ਆ।
ਸੱਠ ਸੱਤਰ ਕੰਮ ਹੈ ਜਿਹੜੇ ਪਹਿਲ ਦੇ ਆਧਾਰ ਤੇ ਕਰਾ ਸਕਦਾ। ਬਿਲਕੁਲ ਰਾਈਟ, ਤੁਹਾਡੀ ਗੱਲ ਬਿਲਕੁਲ ਸਹੀ ਹੈ ਜੀ।
ਤੇ ਉਹ ਉਹਦੇ ਬਾਰੇ ਲੋਕਾਂ ਨੂੰ ਪਤਾ ਹੀ ਨਹੀਂ ਆ।
ਜੀ ਜੀ
ਅਸੀਂ ਸਿਰਫ ਪੰਚਾਂ ਸਰਪੰਚਾਂ ਤੱਕ ਸੀਮਤ ਆ ਵੀ ਆਹ ਕੰਮ ਸਾਡਾ ਸਰਪੰਚ ਕਰਾਵੇ, ਆਹ ਪੰਚ ਕਰਾਵੇ, ਉਸ ਤੋਂ ਗਾਹਾਂ ਅਸੀਂ ਵੱਧਦੇ ਹਾਂ, ਫਿਰ ਕਹਿੰਦੇ ਸਾਡਾ ਐਮ ਐਲ ਏ ਕਰਾਵੇ।
ਜ਼ਿਲ੍ਹਾ ਪ੍ਰੀਸ਼ਦ ਦਾ ਮੰਗਿਆ ਹੋਇਆ ਸੈਂਟਰ ਵੀ ਮੋੜਦਾ ਨਹੀਂਗਾ, ਇੰਨੀ ਵੱਡੀ ਪਾਵਰ ਜ਼ਿਲ੍ਹਾ ਪ੍ਰੀਸ਼ਦ ਦਾ।
ਜੀ ਕਰ ਸਕਦੇ ਆ।
ਹਾਂ ਬਿਲਕੁਲ ਜੀ ਰੱਖਦਾ, ਬਿਲਕੁਲ
ਇਹਨਾਂ ਨੂੰ ਕਰੋੜਾਂ ਦਾ ਬਜਟ ਮਿਲਦਾ ਆ। ਅਗਰ ਇਹ ਆਪਣੇ ਦਮ ਰੱਖਣ, ਪੰਚਾਇਤੀ ਐਕਟ ਦੇ ਤਹਿਤ ਆਪਣੇ ਜਿਹੜੇ ਹੱਕ ਅਧਿਕਾਰ ਆ ਜ਼ਿਲ੍ਹਾ ਪਰਿਸ਼ਦ ਇੱਕ ਵਰਤੇ, ਤਾਂ ਉਹ ਮੈਂ ਸਮਝਦਾ ਵਧੀਆ ਢੰਗ ਦੇ ਨਾਲ ਆਪਣੇ ਜਿਹੜਾ ਜ਼ੋਨ ਦਾ ਵਿਕਾਸ, ਆਪਣਾ ਹੀ ਨਹੀਂ ਆਪਣੇ ਆਸੇ-ਪਾਸੇ ਵੀ ਅਸੀਂ ਬਾਕੀਆਂ ਨੂੰ ਮੋਟੀਵੇਟ ਕਰਕੇ ਅਸੀਂ ਵਿਕਾਸ ਕਰਵਾ ਸਕਦੇ ਹਾਂ।
ਜੀ। ਕਿਉਂਕਿ ਜੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜ਼ਿਲ੍ਹੇ ਦੇ ਵਿੱਚੋਂ ਨਵਾਂਸ਼ਹਿਰ ਬਲਾਕ ਦੀ ਗੱਲ ਕਰੀਏ, ਉੱਥੋਂ ਵੀ ਡਾਕਟਰ ਨਛੱਤਰਪਾਲ ਜੀ ਵੀ ਬੜੀ ਵੱਡੀ ਆਵਾਜ਼ ਉਠਾਉਂਦੇ ਹੈ।
ਹਾਂਜੀ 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 ਤੁਸੀਂ ਆਪਾਂ ਆਮ ਦੇਖਿਆ ਕਿ ਜਦੋਂ ਵਿਧਾਨ ਸਭਾ ਦੇ ਵਿੱਚ ਕਿਤੇ ਵੀ ਹੱਕ ਹਕੂਕਾਂ ਦੀ ਜਾਂ ਜਿਹੜੇ ਸਮਾਜ ਦੇ ਹਿੱਤ ਵਿੱਚ ਜਿਹੜੇ ਆ ਬਣਨ ਵਾਲੇ ਕਾਨੂੰਨਾਂ ਦੀ ਗੱਲ ਹੁੰਦੀ ਆ, ਉੱਥੇ ਡਾਕਟਰ ਨਛੱਤਰਪਾਲ ਜੀ ਵੱਡੇ ਪੱਧਰ ਤੇ ਸਮਾਜ ਦੀ ਆਵਾਜ਼ ਨੂੰ ਚੁੱਕਦੇ ਆ। ਦੇਖੋ, ਉਹ ਜਦੋਂ ਐਮ ਐਲ ਏ ਬਣੇ ਸੀਗੇ ਤਾਂ ਉਹਨਾਂ ਨੇ ਇੱਕ ਪ੍ਰਪੋਜ਼ਲ ਰੱਖੀ ਸੀ ਕਿ ਮੈਂ ਨਵਾਂਸ਼ਹਿਰ ਜ਼ਿਲ੍ਹੇ ਦੇ ਵਿੱਚ ਮੈਡੀਕਲ ਕਾਲਜ ਲੈ ਕੇ ਆਵਾਂਗਾ। ਸ਼ਹੀਦ ਆਜ਼ਮ ਸਰਪੰਚ ਸਰਦਾਰ ਭਗਤ ਸਿੰਘ ਜੀ ਦੇ ਨਾਂ ਤੇ ਤੁਸੀਂ ਪਿੱਛੇ ਜਿਹਾ ਦੇਖਿਆ ਉਹਨਾਂ ਨੇ ਮੈਡੀਕਲ ਕਾਲਜ ਦਾ ਨੀਂਹ ਪੱਥਰ ਵੀ ਰਖਵਾ ਦਿੱਤਾ ਸਰਕਾਰ ਤੋਂ, ਔਰ ਆਉਣ ਵਾਲੇ ਸਮੇਂ ਦੇ ਵਿੱਚ ਉਹ ਬਣੇਗਾ। ਸੋ ਇਸ ਤਰ੍ਹਾਂ ਅਗਰ ਸਾਡੇ ਸਮਾਜ ਦਾ ਕੋਈ ਬੰਦਾ ਬਣ ਕੇ ਅੱਗੇ ਜਾਵੇਗਾ, ਕੋਈ ਐਮ ਐਲ ਏ, ਐਮ ਪੀ ਜਾਂ ਜ਼ਿਲ੍ਹਾ ਪਰਿਸ਼ਦ ਜਾਂ ਕੋਈ ਬਲਾਕ ਸੰਮਤੀ ਮੈਂਬਰ ਅੱਗੇ ਜਾਵੇਗਾ, ਤਾਂ ਉਹ ਜ਼ਰੂਰ ਸਮਾਜ ਦੀ ਆਵਾਜ਼ ਬਣੇਗਾ। ਔਰ ਸਮਾਜ ਨੂੰ ਮੈਂ ਹੰਡਰਡ ਪਰਸੈਂਟ ਦਾਅਵੇ ਨਾਲ ਕਹਿੰਦਾ ਪਤਾ ਲੱਗੇਗਾ ਕਿ ਅਸੀਂ ਕਿਸੇ ਨੂੰ ਕਿਸੇ ਇਹੋ ਜਿਹੇ ਇਨਸਾਨ ਨੂੰ ਚੁਣ ਕੇ ਭੇਜਿਆ ਜਿਹਨੇ ਸਾਡੇ ਉਹਨਾਂ ਹੱਕਾਂ ਦੀ ਰਾਖੀ ਕੀਤੀ ਜਿਨ੍ਹਾਂ ਬਾਰੇ ਸਾਨੂੰ ਪਤਾ ਹੀ ਨਹੀਂ ਸੀਗਾ। ਕਿਉਂਕਿ ਨਛੱਤਰਪਾਲ ਜੀ ਵੀ ਦੇਖੋ, ਨਛੱਤਰਪਾਲ ਜੀ ਨੇ ਪੰਜਾਬ ਦਾ ਹਰ ਮੁੱਦਾ ਚੱਕਿਆ, ਚਾਹੇ ਪੰਜਾਬ ਦੇ ਬੰਦੀ ਸਿੰਘਾਂ ਦੀ ਗੱਲ ਹੋਵੇ, ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੇਅਦਬੀਆਂ ਦੀ ਗੱਲ ਹੋਵੇ, ਐਸੀ ਸਮਾਜ ਦੇ ਹਿੱਤਾਂ ਦੀ ਗੱਲ ਹੋਵੇ, ਮਨਰੇਗਾ ਸਕੀਮ ਤਹਿਤ ਲੱਗੀਆਂ ਸਾਡੀਆਂ ਔਰਤਾਂ ਦੀ ਦਿਹਾੜੀ ਦੀ ਗੱਲ ਹੋਵੇ, ਜਿਹੜੇ ਕਾਮੇ ਮਜ਼ਦੂਰਾਂ ਦੀ ਦਿਹਾੜੀ ਦੀ ਗੱਲ ਹੋਵੇ, ਪੱਲੇਦਾਰਾਂ ਦੀ ਗੱਲ ਹੋਵੇ, ਉਹਨਾਂ ਨੇ ਹਰ ਗੱਲ ਨੂੰ ਬੜੀ ਸੰਜੀਦਗੀ ਦੇ ਨਾਲ ਜਿਹੜਾ ਵਿਧਾਨ ਸਭਾ ਦੇ ਵਿੱਚ ਜਿਹੜਾ ਉਹਨਾਂ ਨੇ ਪੇਸ਼ ਕੀਤਾ, ਔਰ ਉਹਦੀ ਸਾਨੂੰ ਜਿਹੜੀ ਆ ਬੈਕ ਬੈਕ ਪੇ ਬੈਕ ਵੀ ਮਿਲ ਰਹੀ ਆ, ਜਿਹੜਾ ਉਹਨਾਂ ਦਾ ਉਹ ਮਿਲ ਰਿਹਾ ਕਿ ਹਾਂ ਵਾਕਿਆ ਇਹਨਾਂ ਦੇ ਕਹਿਣ ਦੇ ਨਾਲ ਮੂਹਰੇ ਕੰਮ ਵੀ ਜਿਹੜਾ ਆ ਸਰਕਾਰ ਨੂੰ ਹੁਣ ਉਹ ਕਰਨਾ ਪੈ ਰਿਹਾ।
ਪਰਮਜੀਤ ਦੋਸਾਂਝ ਜੀ, ਕਿੰਨੀ ਕੁ ਆਵਾਜ਼ ਲੋਕਾਂ ਦੀ ਤੁਸੀਂ ਚੁੱਕ ਪਾਉਂਗੇ, ਕਿੰਨੇ ਕੁ ਕੰਮ ਕਰਾ ਪਾਉਂਗੇ? ਇਹ ਵੋਟਰ ਜੇ ਤੁਹਾਡੇ ਨਾਲ ਤੁਰਦੇ ਆ, ਤੁਹਾਨੂੰ ਸਹਿਯੋਗ ਕਰਦੇ ਆ, ਇਹ ਦੇਖਣਾ ਵੋਟਰਾਂ ਨੇ ਆ ਕਿ ਉਹਨਾਂ ਦੇ ਕੰਮ ਤੁਸੀਂ ਕਰਾ ਪਾਉਂਗੇ।
ਜੀ ਸਰ, ਮੈਂ ਜਿੱਥੋਂ ਤੱਕ ਮੇਰੀ ਪ੍ਰਾਇੋਰਟੀ ਮੇਰੀ ਰਹੂਗੀ ਕਿ ਮੇਰੇ ਜ਼ੋਨ ਦੇ ਵਿੱਚ ਜਿੰਨੇ ਪਿੰਡ ਆਉਂਦੇ ਆ, ਮੈਂ ਪੂਰਾ ਵਾਅਦਾ ਕਰਦਾ ਕਿ ਜਿੱਥੇ ਵੀ ਉਹ ਯਾਦ ਕਰਨਗੇ ਆਪਾਂ ਉਹਨਾਂ ਨਾਲ ਹਾਜ਼ਰ ਨਾਜ਼ਰ ਖੜੇ ਦਿਸਾਂਗੇ। ਔਰ ਜਿੱਥੋਂ ਤੱਕ ਇਹ ਗੱਲ ਹੈਗੀ ਹੈ ਕਿ ਕੰਮ ਕਰਵਾਉਣ ਦੀ, ਜਿੰਨਾ ਮੇਰੇ ਅਧਿਕਾਰ ਖੇਤਰ ਦੇ ਵਿੱਚ ਆਏਗਾ ਉਹ ਉੱਥੇ ਚਾਹੇ ਮੈਨੂੰ ਦਿਨ ਦੇਖਣਾ ਪਵੇ, ਰਾਤ ਦੇਖਣਾ ਪਵੇ, ਮੈਂ ਹਰ ਕੰਮ ਨੂੰ ਆਪਣੇ ਜ਼ੋਨ ਦੇ ਹਰ ਵਰਕਰ, ਹਰ ਵਰਗ ਦਾ ਵਰਕਰ ਦਾ, ਵੋਟਰ ਸਪੋਰਟਰ ਦਾ ਕੰਮ ਆ ਜਿਹੜਾ ਉਹ ਪਹਿਲ ਦੇ ਆਧਾਰ ਤੇ ਕਰਾਉਣ ਲਈ ਮੈਂ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰ।
ਕੀ ਕਹਿਣਾ ਚਾਹੁੰਦੇ ਆ ਵੋਟਰਾਂ ਨੂੰ ਹੁਣ ਲਾਸਟ ਦੇ ਵਿੱਚ?
ਮੇਰੀ ਵੋਟਰਾਂ ਨੂੰ ਇੱਕ ਇਹੀ ਆਖਰ ਦੇ ਵਿੱਚ ਅਪੀਲ ਆ ਕਿ ਆਪਾਂ ਸਾਰੇ ਜਾਣੇ ਜਿਹੜਾ ਇਸ ਵੋਟ ਦੇ ਵਿੱਚ ਜ਼ਰੂਰ ਆਪਾਂ ਭਾਗ ਲਈਏ, ਆਪਾਂ ਵੋਟ ਜਿਹੜੀ ਆ ਉਹ ਜ਼ਰੂਰ ਪਾਈਏ, ਕਿਉਂਕਿ ਇਹਦੇ ਇਹਦੇ ਇਹਨਾਂ ਵੋਟਾਂ ਦੇ ਵਿੱਚ ਲੋਕ ਬਹੁਤਾ ਇੰਟਰਸਟ ਨਹੀਂ ਲੈਂਦੇ। ਸੋ ਮੇਰੀ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਵੋਟ ਪਾਉਣ ਜ਼ਰੂਰ ਜਾਓ। ਦੇਖੋ, ਅਗਰ ਅਸੀਂ ਵੋਟ ਨਹੀਂ ਪਾਉਂਦੇ ਤਾਂ ਇਹ ਮੈਂ ਸਮਝਦਾ ਸਾਡੇ ਰਹਿਬਰ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੀ ਬਹੁਤ ਵੱਡੀ ਤੋਹੀਨ ਹੋਵੇਗੀ, ਕਿਉਂਕਿ ਉਹਨਾਂ ਨੇ ਆਪਣਾ ਪੂਰਾ ਪਰਿਵਾਰ ਵਾਰ ਕੇ, ਆਪਣੀ ਜ਼ਿੰਦਗੀ ਦੀਆਂ ਖੁਸ਼ੀਆਂ ਵਾਰ ਕੇ, ਆਪਣੀ ਜ਼ਿੰਦਗੀ ਦੀਆਂ ਖੁਸ਼ੀਆਂ ਦੀ ਕੁਰਬਾਨੀ ਦੇ ਕੇ, ਆਪਣਾ ਸਾਰਾ ਜਿਹੜਾ ਸੁੱਖ ਸਹੂਲਤਾਂ ਤਿਆਗ ਕੇ ਉਹਨਾਂ ਨੇ ਸਾਨੂੰ ਇੱਕ ਇਹੋ ਜਿਹਾ ਵੋਟ ਦਾ ਅਧਿਕਾਰ ਲੈ ਕੇ ਦਿੱਤਾ ਕਿ ਐ ਮੇਰੇ ਸਮਾਜ ਦੇ ਲੋਕੋ, ਅਗਰ ਤੁਸੀਂ ਵੋਟ ਦਾ ਅਧਿਕਾਰ ਆਪਣੇ ਆਪਣੇ ਉਮੀਦਵਾਰਾਂ ਦੇ ਹੱਕ ਵਿੱਚ ਕਰੋਗੇ। ਬਾਬਾ ਸਾਹਿਬ ਦੀ ਜਿਹੜੀ ਰਿਪਬਲਿਕਨ ਪਾਰਟੀ ਆਫ ਇੰਡੀਆ ਸੀ, ਉਹਨਾਂ ਦਾ ਵੀ ਚੋਣ ਨਿਸ਼ਾਨ ਹਾਥੀ ਸੀਗਾ, ਔਰ ਅੱਜ ਬਹੁਜਨ ਸਮਾਜ ਪਾਰਟੀ ਆ, ਉਹਨਾਂ ਦਾ ਵੀ ਚੋਣ ਨਿਸ਼ਾਨ ਹਾਥੀ ਆ। ਉਸੇ ਹਾਥੀ ਨਿਸ਼ਾਨ ਦੇ ਤਹਿਤ ਮੈਂ ਵੀ ਇੱਥੋਂ ਲੜ ਰਿਹਾ। ਸੋ ਮੇਰੀ ਵੋਟਰਾਂ ਸਪੋਰਟਰਾਂ ਨੂੰ ਅਪੀਲ ਹੈ ਕਿ ਆਪਣੀ ਵੋਟ ਦੀ ਜਿਹੜੀ ਆ ਜ਼ਰੂਰ ਵਰਤੋਂ ਕਰੋ ਔਰ ਆਪਣੇ ਰਹਿਬਰਾਂ ਨੂੰ ਅਸਲ ਸ਼ਰਧਾਂਜਲੀ ਇਹੀ ਹੋਵੇਗੀ ਕਿ ਅਸੀਂ ਜਿਹੜੇ ਹਾਥੀ ਨਿਸ਼ਾਨ ਤੇ ਜਿੰਨੇ ਵੀ ਸਾਡੇ ਉਮੀਦਵਾਰ ਖੜੇ ਆ, ਆਪਾਂ ਉਹਨਾਂ ਨੂੰ ਜਿਤਾ ਕੇ ਅੱਗੇ ਜਿਹੜਾ ਜ਼ਿਲ੍ਹਾ ਪਰਿਸ਼ਦਾਂ ਦੇ ਵਿੱਚ ਭੇਜੀਏ, ਤਾਂ ਕਿ ਜਿਹੜੀ ਜ਼ਿਲ੍ਹਾ ਪਰਿਸ਼ਦ ਆ ਉਹ ਤੁਹਾਡੇ ਹੱਕ ਦੀ ਗੱਲ, ਤੁਹਾਡੇ ਇਲਾਕੇ ਦੀ ਗੱਲ, ਸਮਾਜ ਦੀ ਗੱਲ, ਬੱਚਿਆਂ ਦੀ ਗੱਲ, ਭਵਿੱਖ ਦੀ ਗੱਲ ਜਿਹੜੀ ਆ ਉਹ ਜ਼ਿਲ੍ਹੇ ਦੇ ਵਿੱਚ, ਪਰਿਸ਼ਦ ਦੇ ਵਿੱਚ ਕਰ ਸਕਣ। ਸੋ ਮੇਰੀ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਵੋਟ ਪਾਉਣ ਜ਼ਰੂਰ ਜਾਓ, ਕੋਈ ਵੀ ਸਾਥੀ ਵੋਟ ਤੋਂ ਵਾਂਝਾ ਨਾ ਰਵੇ। ਔਰ ਇਸ ਵਾਰ ਤਾਂ ਵੋਟਾਂ ਵੀ ਜਿਹੜੀਆਂ ਇਹ ਹੈਗੀਆਂ ਹੁੰਦੀਆਂ ਬੈਲਟ ਪੇਪਰ ਤੇ ਆ। ਸੋ ਬੈਲਟ ਪੇਪਰ ਤੇ ਮੋਹਰ ਆਪਾਂ ਲਾਉਣੀ ਆ। ਅੱਗੇ ਈ ਵੀ ਐਮ ਤੇ ਵੋਟਾਂ ਹੁੰਦੀਆਂ ਸੀਗੀਆਂ, ਇਸ ਵਾਰ ਬੈਲਟ ਪੇਪਰ ਤੇ ਜਿਹੜੀ ਆ ਐਮ ਐਲ ਏ ਐਮ ਪੀ ਦੀਆਂ ਈ ਵੀ ਐਮ ਤੇ ਹੁੰਦੀਆਂ ਤੇ ਇਹ ਬੈਲਟ ਪੇਪਰ ਦੀ ਵੋਟ ਆ। ਤੇ ਬੈਲਟ ਪੇਪਰ ਤੇ ਆਪਾਂ ਸਾਰਿਆਂ ਨੇ ਜਿੱਥੇ ਵੀ ਸਾਨੂੰ ਹਾਥੀ ਦਾ ਨਿਸ਼ਾਨ ਮਿਲਦਾ ਆ, ਜਿੱਥੇ ਆਪਣੇ ਜ਼ਿਲ੍ਹੇ ਦੇ ਜਿਹੜੇ ਕੈਂਡੀਡੇਟ ਖੜੇ ਆ ਜ਼ਿਲ੍ਹਾ ਪਰਿਸ਼ਦ ਦੇ, ਜਿੱਥੇ ਆਪਣੇ ਬਲਾਕ ਬਲਾਕ ਸੰਮਤੀ ਦੇ ਖੜੇ ਆ, ਉਹਨਾਂ ਸਾਰਿਆਂ ਦੇ ਹੱਕ ਵਿੱਚ ਆਪਾਂ ਜਿਹੜਾ ਆ ਹਾਥੀ ਦੇ ਨਿਸ਼ਾਨ ਤੇ ਮੋਹਰਾਂ ਲਗਾ ਕੇ ਆਪਾਂ ਵੱਧ ਤੋਂ ਵੱਧ ਉਹਨਾਂ ਨੂੰ ਜਿਤਾਈਏ। ਇਹੀ ਮੇਰਾ।
ਸਾਥੀਓ, ਇਹ ਸਾਡੇ ਵਿੱਚ ਪਰਮਜੀਤ ਸਿੰਘ ਦੋਸਾਂਝ ਬਹੁਜਨ ਸਮਾਜ ਪਾਰਟੀ ਤੋਂ ਉਮੀਦਵਾਰ, ਜਿਨ੍ਹਾਂ ਦੇ ਨਾਲ ਆਪ ਜੀ ਦੀ ਮੁਲਾਕਾਤ ਕਰਾਈ ਹੈ। ਪੱਤਰਕਾਰਾਂ ਨੇ ਹਰ ਪਾਰਟੀ ਦੇ ਕੋਲ ਜਾਣਾ, ਹਰ ਉਮੀਦਵਾਰ ਦੀ ਜੋ ਗੱਲਬਾਤ ਹੈ ਉਹ ਆਪ ਜੀ ਦੇ ਨਾਲ ਸਾਂਝੀ ਕਰਨੀ ਹੈ। ਵੇਖਣਾ ਸਾਥੀਓ ਆਪ ਜੀ ਨੇ ਹੈ, ਵੇਖਣਾ ਵੋਟਰਾਂ ਨੇ ਹੈ ਕਿ ਉਹਨਾਂ ਨੇ ਕਿਸ ਨੂੰ ਵੋਟ ਪਾਣੀ ਆ, ਕਿਸ ਦੀ ਝੋਲੀ ਦੇ ਵਿੱਚ ਜਿੱਤ ਪ੍ਰਾਪਤ ਕਰਨੀ ਹੈ। ਜਗਤਾਰ ਸਿੰਘ ਜੱਬੋਵਾਲ ਨੂੰ ਦਿਓ ਇਜਾਜ਼ਤ।